ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਇਸ ਵੇਲੇ ਪੰਜਾਬ 'ਚ ਬੜੀ ਵੱਡੀ ਹੜ੍ਹਾਂ ਦੀ ਮਾਰ ਆ ਤੇ ਅੱਜ ਖਾਸ ਤੌਰ ਤੇ ਸਾਡੇ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਨਾਲ ਬੈਠੇ ਐਮਐਲਏ ਸੰਦੀਪ ਜਾਖੜ ਸਾਹਿਬ, ਬਹੁਤ ਹੀ ਸਤਿਕਾਰਯੋਗ, ਜਿਹੜੇ ਇਸ ਇਲਾਕੇ ਤੋਂ ਜਿੱਥੇ ਬੀਜੇਪੀ ਦੇ ਵੱਡੇ ਲੀਡਰ ਤਾਂ ਹੈਗੇ ਹੀ ਹੈਗੇ ਆ, ਪਰ ਐਮਐਲਏ ਤੋਂ ਬਾਅਦ ਉਹਨਾਂ ਨੇ ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮਿਨਿਸਟਰੀ ਆ ਜਿਹੜੀ, ਉਹ ਅਲੱਗ-ਅਲੱਗ ਵਿਭਾਗਾਂ 'ਚ ਕੀਤੀ। ਮੈਨੂੰ ਯਾਦ ਅੱਜ ਵੀ ਜਦੋਂ ਇਹ ਹੈਲਥ ਮਿਨਿਸਟਰ ਸੀ, ਕਿਸ ਤਰੀਕੇ ਨਾਲ ਉਸ ਵੇਲੇ ਕੰਮ ਹੋਏ। ਮੇਰੇ ਪ੍ਰਧਾਨ ਸਾਡੇ ਬੀਜੇਪੀ ਦੇ ਕਾਕਾ ਕੰਬੋਜ ਜੀ ਤੇ ਸਾਡੇ ਸਾਰੇ ਹੀ ਸ਼ਹਿਰ ਦੇ, ਸਾਡੀ ਜ਼ਿਲ੍ਹੇ ਦੀ ਬਾਡੀ, ਸਾਡੇ ਜਨਰਲ ਸੈਕਟਰੀ, ਸੈਕਟਰੀ, ਸਾਡੇ ਖਾਸ ਤੌਰ ਤੇ ਮੰਡਲ ਪ੍ਰਧਾਨ ਸਾਰੇ ਹੀ, ਉਹਨਾਂ ਤੋਂ ਬਾਅਦ ਸਾਡੇ ਸਾਰੇ ਹੀ ਵਿੰਗ ਤੇ ਜਿੰਨੇ ਵੀ ਲੋਕ ਉਰੇ ਆਏ ਹੋਏ ਆ, ਬਹੁਤ ਰੇਲਵੇ ਦੇ ਨਾਲ ਸੰਬੰਧਿਤ ਜੁੜੇ ਹੋਏ ਐਸੋਸੀਏਸ਼ਨਸ ਆਈਆਂ ਉਹਨਾਂ ਦੀ ਤੇ ਖਾਸ ਤੌਰ ਤੇ ਮੀਡੀਆ ਦੀ ਜਿਹੜੀ ਟੀਮ ਆ ਸਾਰੀ, ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਆਏ, ਕਿਉਂਕਿ ਸਾਰਿਆਂ ਦਾ ਆਪਣਾ ਬਰਾਬਰ ਦਾ ਹੀ ਸਾਰਿਆਂ ਦਾ ਇਸ ਵੇਲੇ ਫਰਜ਼ ਆ। ਗੱਲ ਪੰਜਾਬ ਦੀ ਆ ਤੇ ਉਹ ਖਾਸ ਤੌਰ ਤੇ ਸਾਡੇ ਇਹ ਜ਼ਿਲ੍ਹੇ, ਚਾਹੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਚਾਹੇ ਸਾਡੇ ਫਾਜ਼ਿਲਕਾ ਅਬੋਹਰ ਦੀ ਗੱਲ ਕੀਤੀ ਜਾਵੇ, ਜਲਾਲਾਬਾਦ 'ਚ ਬੈਠੇ ਹੀ ਆ, ਤੇ ਪਰਲਾ ਪਾਸਾ ਜਿਹੜਾ ਬਾਰਡਰ ਦਾ ਉਹ ਵੀ ਗੁਰਦਾਸਪੁਰ ਹੋਇਆ, ਸ਼੍ਰੀ ਅੰਮ੍ਰਿਤਸਰ ਸਾਹਿਬ ਹੋਏ, ਪਠਾਨਕੋਟ ਹੋਇਆ, ਬੜਾ ਭਾਰੀ ਨੁਕਸਾਨ ਇਸ ਵਾਰ ਉਹਦਾ ਹੋਇਆ। ਤੇ ਵਾਰ-ਵਾਰ ਸਾਡੀਆਂ ਡਿਊਟੀਆਂ ਜਿੱਥੇ ਸਰਕਾਰੀ ਤੌਰ ਤੇ ਵੀ ਲੱਗੀਆਂ ਹੋਈਆਂ, ਕੱਲ੍ਹ ਵੀ ਕੇਂਦਰ ਦੇ ਮੈਂ ਸਮਝਦਾ ਸਾਰੇ ਜਿੰਨੇ ਸਟੇਟ ਮਿਨਿਸਟਰ ਨੇ ਉਹ ਚਾਲੀ ਤੋਂ ਵੱਧ ਉਹਨਾਂ ਦੀ ਗਿਣਤੀ ਹੈ ਜਿਨ੍ਹਾਂ ਦੀ ਕੱਲੀ ਕੱਲੀ ਕੇਂਦਰ ਦੇ ਮੰਤਰੀਆਂ ਦੀ ਡਿਊਟੀ ਲਾਈ ਆ ਵੀ ਥੱਲੇ ਬਚੀ ਹੋਈ ਫਸਲ ਆ, ਉਹ ਰੱਬ ਦੀ ਮਿਹਰ ਨਾਲ ਬੜੀ ਚੰਗੀ ਫਸਲ ਆ, ਉਹਦਾ ਵੀ ਜਲਦੀ ਤੋਂ ਜਲਦੀ ਜਦੋਂ ਫਸਲ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਏਗੀ, ਇੱਕਦਮ ਉਹਨਾਂ ਦੇ ਖਾਤਿਆਂ 'ਚ ਉਹ ਪੈਸੇ ਵੀ ਜਾਣ ਲੱਗ ਜਾਣਗੇ। ਤੇ ਹੋਰ ਜਿਹੜਾ ਸਵਾਲ ਤੁਸੀਂ ਪੁੱਛਣਾ,
ਸਰ, ਇਹ ਫੇਅਰ ਡਿਸਟ੍ਰੀਬਿਊਸ਼ਨ ਕਿਵੇਂ ਹੋ ਪਾਏਗੀ? ਇਹਦੀ ਨਿਗਰਾਨੀ ਕਿਵੇਂ ਕੀਤੀ ਜਾਏਗੀ?
ਦੇਖੋ ਇੱਕ ਗੱਲ ਬੜੀ ਖਤਰਨਾਕ ਕੀਤੀ ਆ, ਜਿਹੜਾ ਬਿਆਨ ਹਸਪੀਟਲ ਉਹਨਾਂ ਨੇ ਬੋਲਿਆ, ਉਸ ਤੋਂ ਬਾਅਦ ਉਹਨਾਂ ਦਾ ਫਾਈਨਾਂਸ ਮਿਨਿਸਟਰ ਹੈ ਨਾ ਜਿਹੜਾ ਚੀਮਾ, ਉਹ ਪ੍ਰੈਸ ਕਾਨਫਰੰਸ ਕਰ ਰਹੇ ਸੀ। ਉਹਨਾਂ ਨੇ ਗੱਲ ਤੁਸੀਂ ਉਹਨਾਂ ਦੀ ਸੁਣਿਓ ਜ਼ਰੂਰ, ਉਹਨਾਂ ਨੇ ਅਨਾਉਂਸਮੈਂਟ 'ਚ ਕੀ ਕੀਤਾ ਏ, ਉਹ ਕਹਿੰਦੇ ਵੀਹ ਹਜ਼ਾਰ ਤੱਕ, ਭਗਵੰਤ ਮਾਨ ਕਹਿ ਰਿਹਾ ਸੀ ਵੀਹ ਹਜ਼ਾਰ, ਫਾਈਨਾਂਸ ਮਿਨਿਸਟਰ ਕਹਿ ਰਹੇ ਅਸੀਂ ਵੀਹ ਹਜ਼ਾਰ ਤੱਕ ਦਵਾਂਗੇ। ਹੁਣ ਇਹੀ ਗੱਲ ਜਿਹੜੀ ਤੁਸੀਂ ਕੀਤੀ ਹੈ, ਇਹ ਦੇਖਣ ਵਾਲੀ ਆ ਵੀ ਕੀ ਕਿਸੇ ਨੂੰ ਪੰਜ ਹਜ਼ਾਰ ਦੇ ਕੇ ਜਾਂ ਪੱਖਪਾਤ ਕਰਨਗੇ, ਕਿਸੇ ਨੂੰ ਦਸ ਹਜ਼ਾਰ ਦੇਣਗੇ। ਵੀਹ ਹਜ਼ਾਰ ਤੱਕ ਤਾਂ ਉਹਨਾਂ ਨੇ ਕਿਹਾ ਵੀ ਹੱਦ ਵੀਹ ਹਜ਼ਾਰ ਆ, ਉਦੋਂ ਥੱਲੇ ਥੱਲੇ ਜਿਹੜਾ ਏ ਉਹ ਉਹਨਾਂ ਨੇ ਜਿਹੜਾ ਪੈਸਾ ਏ ਉਹ ਜਾਣਾ ਏ।
ਇਹ ਕੀ ਕ੍ਰਾਈਟੇਰੀਆ ਰੱਖਿਆ ਜਾਏਗਾ?
ਇੱਕ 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 ਗੱਲ ਹੋਰ ਜਿਹੜੀ ਮੈਂ ਹੁਣੇ ਮੈਨੂੰ ਦੱਸ ਰਹੇ ਆ, ਇਹ ਗੱਲ ਬਾਰ-ਬਾਰ ਕਿਸਾਨਾਂ ਨੇ, ਇੱਥੇ ਦੇ ਕਿਸਾਨ ਵੀ ਸੀ, ਉਹ ਕਿਸਾਨ ਬੀਜੇਪੀ ਦੇ ਵੀ ਹੋ ਸਕਦੇ ਆ, ਹਰ ਪਾਰਟੀ ਨਾਲ ਸੰਬੰਧਿਤ ਨੇ, ਇਹ ਤਾਂ ਕੋਈ ਕਹਿ ਨਹੀਂ ਸਕਦਾ ਵੀ ਕਿਸਾਨ ਭਾਈ ਬੀਜੇਪੀ 'ਚ ਨਹੀਂ ਕੋਈ, ਇਹ ਕਿਉਂ ਗਿਆ। ਉਹ ਡਾਇਰੈਕਟ ਸਾਰੇ ਕਹਿ ਰਹੇ ਸੀ ਵੀ ਸਾਡੇ ਖਾਤਿਆਂ ਦੇ ਵਿੱਚ ਪੈਸਾ ਆਉਣਾ ਚਾਹੀਦਾ ਏ। ਹੁਣ ਇਸ ਵੇਲੇ ਹਾਲਾਤ ਇਹ ਆ ਵੀ ਸਾਰੇ ਡਿਪਟੀ ਕਲੈਕਟਰ ਨੇ ਜਿਹੜੇ ਇੱਥੇ ਦਾ ਵੀ ਡੀਸੀ, ਇੱਕ ਰੁਪਈਆ ਵੀ ਕਿਸੇ ਦੇ ਕੋਲ ਫੰਡ ਹੈ ਨਹੀਂਗਾ। ਜੇ ਪੈਂਤੀ ਕਰੋੜ ਰੁਪਈਆ ਵੀਹ ਪੰਚਾਇਤਾਂ ਤੋਂ ਲੈ ਕੇ ਚੀਫ ਮਿਨਿਸਟਰ ਜਿਹੜਾ ਪੈਂਤੀ ਕਰੋੜ ਰੁਪਈਆ ਦਿੱਤਾ ਏ, ਉਹ ਵੀ ਪੰਚਾਇਤਾਂ ਤੋਂ ਪੈਸਾ ਵਾਪਸ ਮੰਗਾ ਕੇ ਦਿੱਤਾ ਏ। ਇਸ ਕਰਕੇ ਬਾਰਾਂ ਹਜ਼ਾਰ ਕਰੋੜ ਰੁਪਈਆ ਵੀ ਖਾ ਗਏ, ਹੋਰ ਪੈਸਾ ਵੀ ਖਾ ਗਏ। ਇਹ ਤਾਂ ਇਹ ਸੋਚ ਰਿਹਾ ਵੀ ਅਸੀਂ ਆ ਝੂਠਾ ਮੂਠਾ ਕਦੇ ਸੱਠ ਹਜ਼ਾਰ ਕਹਿੰਦੇ ਆ, ਚਾਲੀ ਹਜ਼ਾਰ ਵੀ ਕੇਂਦਰ ਤੋਂ ਆ ਜੇ, ਉਹਦੇ ਨਾਲ ਅਸੀਂ ਲੁੱਟ ਪੁੱਟ ਕਰਕੇ ਆਪਣਾ ਕੰਮ ਸਾਰੀਏ। ਇਹ ਗੱਲ ਤਾਂ ਵੀਹ ਹਜ਼ਾਰ ਦੀ ਹੋ ਗਈ।
ਸਰ, ਪਿਛਲੇ ਪੰਜ ਕਿੱਲੇ ਤੱਕ ਦਾ ਦਿੱਤਾ ਗਿਆ ਮੁਆਵਜ਼ਾ, ਇਸ ਵਾਰ ਕੀ ਕ੍ਰਾਈਟੇਰੀਆ ਰਹੇਗਾ ਜੀ?
ਨਹੀਂ, ਪੰਜ ਕਿੱਲੇ ਦਾ ਕੀ ਮਤਲਬ ਆ ਜੀ? ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਆ ਉਨਾ ਹੋਣਾ ਚਾਹੀਦਾ। ਇਹ ਇਹ ਚਾਹੇ ਕੋਈ ਇੱਕ ਕਿੱਲੇ ਵਾਲਾ ਹੈ, ਚਾਹੇ ਕੋਈ ਦਸ ਕਿੱਲੇ ਵਾਲਾ ਹੈ, ਉਹ ਉਹਦਾ ਉਹਦਾ ਤਾਂ ਖਰਚਾ ਉਨਾ ਹੀ ਹੋਇਆ ਨਾ। ਇੱਕ ਕਿੱਲੇ ਵਾਲਾ ਉਨਾ ਖਰਚਾ ਉਹਨੇ ਕੀਤਾ ਹੈ, ਦਸ ਕਿੱਲੇ ਵਾਲੇ ਨੇ ਉਨਾ ਹੀ ਖਰਚਾ ਕੀਤਾ। ਇਸ ਕਰਕੇ ਇਹ 'ਚ ਇਹ ਤਾਂ ਇਹ ਤਾਂ ਭਾਈ ਜਿਵੇਂ ਹੁਣ ਉਸ ਜ਼ਮਾਨਾ ਸਾਹਮਣੇ ਹੀ ਆ ਜਾਣੇ ਆ, ਇਹ ਤਾਂ ਹੁਣ ਪਤਾ ਲੱਗ ਹੀ ਜਾਣਾ। ਪਰ ਨਾ ਕਰੇ ਰੱਬ ਕਰੇ ਠੀਕ ਰੱਖੇ, ਹਸਪਤਾਲ 'ਚ ਨਾ ਜਾਣ।